ਨਾਲੇ ਇੱਥੇ ਲੋਹਾਂ ਤੇ ਰੋਟੀਆਂ ਲੱਗਣੀਆਂ ਤੇ ਨਾਲੇ ਇੱਥੇ ਆ ਕੇ ਮੌਜੂਦਾ ਸਰਕਾਰ ਦਾ ਵੀ ਪਿੱਟ ਸਿਆਪਾ ਹੋਣਾ, ਸੈਂਟਰ ਦਾ ਵੀ ਹੋਣਾ। ਤੇ ਸਾਡੇ ਜਿਹੜੇ ਇਹ ਸ਼ੈਲਰਾਂ ਵਾਲੇ ਵੀਰ, ਇਹ ਸ਼ੈਲਰਾਂ ਵਾਲੇ ਵੀਰ ਭੁੱਲ ਨਾ ਜਾਣ, ਮੰਡੀ ਦੇ ਵਿੱਚ ਕਿਸਾਨਾਂ ਦੇ ਨਾਲ ਵਿਤਕਰਾ ਹੁੰਦਾ ਆਇਆ। ਸੋ ਸਾਥੀਓ, ਬੜਾ ਤੁਹਾਡਾ ਧੰਨਵਾਦ ਹੈ, ਤੁਸੀਂ ਸਵੇਰੇ ਤੋਂ ਬੈਠੇ ਹੋ। ਮੈਂ ਦੋਨੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਨੂੰ ਵੀ ਪਹਿਲਾਂ ਆ ਜਾਣਾ ਚਾਹੀਦਾ ਸੀ, ਮੈਨੂੰ ਪਹਿਲਾਂ ਆ ਜਾਣਾ ਚਾਹੀਦਾ ਸੀ। ਮੈਂ ਕਿਸੇ ਮੁਸੀਬਤ 'ਚ ਸੀ, ਨਹੀਂ ਆ ਸਕਿਆ। ਪਰ ਤੁਸੀਂ ਮੇਰੇ ਨਾਲ ਕਈ ਗੁਣਾ, ਕਈ ਦਰਜੇ ਚੰਗੇ ਹੋ ਜਿਹੜੇ ਤੁਸੀਂ ਇੱਥੇ ਇਕੱਠੇ ਬੈਠੇ ਹੋ। ਸੋ ਇਸੇ ਤਰ੍ਹਾਂ ਸਾਰਿਆਂ ਦਾ ਏਕਾ ਜਿਹੜਾ ਬਰਕਰਾਰ ਰਹੇਗਾ ਤਾਂ ਅਸੀਂ ਜਿਹੜੀ ਇਹ ਆਪ ਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ। ਸੋ ਯਾਰੋ, ਇਹ ਗੱਲਾਂ ਸਾਰਿਆਂ ਨੇ ਕਰੀ ਹੋਣੀਆਂ ਨੇ, ਕੋਈ ਤਾਂ ਖਾ ਗਿਆ ਪਾਣੀ ਤੇ ਕਿਸੇ ਨੂੰ ਖਾ ਗਿਆ ਕੋਈ ਤੇਲਾ। ਤੇ ਇਹ ਸਾਨੂੰ ਜਿਹੜੀਆਂ ਖੂਨ ਚੂਸਣ ਵਾਲੀਆਂ ਜ਼ਲਮਾਂ ਨੇ, ਸਰਕਾਰਾਂ ਦੇ ਨਾਲ ਰਲੀਆਂ ਹੋਈਆਂ ਨੇ, ਇਹ ਸਾਡੇ ਕੁਝ ਕੁ ਬੰਦੇ ਸਾਡੇ ਯਾਰ ਪਾਸੇ ਜਿਹੜੇ ਨੇ ਝੋਨਾ ਜਿਹੜੇ ਰੇਟ ਉਹ ਸਾਡੇ ਕੋਲ ਕਿਉਂ ਨਹੀਂ ਖਰੀਦਦੇ? ਇਹਦੇ ਨਾਲ ਸਾਡੇ ਨਾਲ ਖੁੱਲ੍ਹ ਕੇ ਸਾਡੇ ਨਾਲ ਵਿਚਾਰ ਵਟਾਂਦਰਾ ਇੱਥੇ ਆ ਕੇ ਕਰਨ। ਇਹ ਕੀ ਹੋਇਆ ਵੀ ਅਸੀਂ ਇਸ ਮੰਡੀ 'ਚ ਤਾਂ ਲੈਂਦੇ ਹੀ ਨਹੀਂ, ਕਿਉਂਕਿ ਇਹ ਮੰਡੀ ਵਾਲੇ ਜਿਹੜੇ ਤੁਹਾਡੇ ਕੋਈ ਇੱਥੇ ਰਹਿਣਾ ਹੈ। ਜਿਹੜੇ ਵੀ ਸਾਡੇ ਕਿਸਾਨ ਆਗੂ ਮੀਟਿੰਗ ਕਰਨ ਗਏ ਨੇ, ਮੈਨੂੰ ਲੱਗਦਾ ਕੋਈ ਤਸੱਲੀ ਬਖਸ਼ ਫੈਸਲਾ ਇਹਨਾਂ ਨੇ ਨਹੀਂ ਕੱਢਣਾ। ਇਸ ਵਾਸਤੇ ਘਰੇ ਜਾਣ ਦੀ ਤਿਆਰੀ ਨਾ ਕਰਿਆ ਜੇ। ਜਦੋਂ ਵੀ ਉਹਨਾਂ ਨੇ ਆਉਣਾ, ਉਹ ਆਪਣੀ ਇੱਕ ਵਾਰੀ ਸਹਿਮਤੀ ਲੈਣਗੇ, ਫਿਰ ਜਾ ਕੇ ਕਿਤੇ ਕੋਈ ਗੱਲ ਬਣੇਗੀ। ਇਸੇ ਤਰ੍ਹਾਂ ਬੈਠੇ ਰਹੋ, ਕਿਉਂਕਿ ਇਹ ਸਾਰੇ ਸ਼ੈਲਰਾਂ ਵਾਲੇ ਜੇ ਏਕਾ ਕਰ ਸਕਦੇ ਨੇ ਤੇ ਯਾਰ ਸਾਡੇ ਕੋਲ ਫਸਲ ਹੈ ਕਿੰਨੀ ਕੁ, ਜਿੰਨੀ ਅਸੀਂ ਸਹੀ ਖਰੀਦ ਨਹੀਂ ਕਰਾ ਸਕਦੇ? ਸੋ ਅੱਜ ਇਸੇ ਤਰ੍ਹਾਂ ਜਿਵੇਂ ਆਪਾਂ ਬੈਠੇ ਆਂ, ਮੈਂ ਬਾਰ-ਬਾਰ ਕਹਿਣਾ, ਹੋ ਸਕਦਾ ਸਾਡੀ ਇੱਕ ਰਾਤ ਨਹੀਂ, ਸਾਡੀਆਂ ਦੋ ਰਾਤਾਂ ਵੀ ਇੱਥੇ ਲੰਘ ਜਾਣ। ਇਸੇ ਤਰ੍ਹਾਂ ਬੈਠੇ ਰਿਹਾ ਜੇ, ਸਾਰੇ ਨੇ ਬੈਠੇ ਰਹਿਣਾ। ਕਿਸਾਨਾਂ ਦਾ ਏਕਾ, ਕਿਸਾਨਾਂ ਮਜ਼ਦੂਰਾਂ ਦਾ ਏਕਾ। ਹਾਂ, ਇਸੇ ਤਰ੍ਹਾਂ ਸਾਰੇ ਸਜੇ ਰਹੋ, ਜਿੰਨੇ ਵੀ ਜਥੇਬੰਦੀ ਵਾਲੇ ਸਾਡੇ ਵੀਰ ਪਹੁੰਚੇ ਹੈ। ਸੋ ਸਾਰਿਆਂ ਦੇ ਸਾਂਝੀ ਡਿਮਾਂਡ ਹੈ, ਸਾਰਿਆਂ ਦਾ ਸਾਂਝਾ ਕੰਮ ਹੈ। ਸੋ ਜਿਹੜੇ ਵੀ ਵੀਰ ਨੇ ਦੋ ਸ਼ਬਦ ਬੋਲਣੇ ਹੋਣ, ਉਹ ਮਾਈਕ ਤੇ ਆਏ, ਆਪਣੇ ਵਿਚਾਰ ਸਾਂਝੇ ਕਰੇ, ਪਰ ਕੋਈ ਵੀ ਵੀਰ ਦਰੀ ਤੋਂ ਉੱਠੇ ਨਾ। ਇਸ ਤਰ੍ਹਾਂ ਡਿਸਿਪਲਨ ਭੰਗ ਹੁੰਦਾ ਹੈ, ਸਾਡੀ ਜਿਹੜੀ ਹੈ ਉਹ ਤਾਕਤ ਨੂੰ ਫਰਕ ਲੱਗਦਾ ਹੈ। ਜੇ ਕਹੋ ਆਹ ਦੋ ਕੁ ਇਸ ਤਰ੍ਹਾਂ ਝਾੜ ਕੇ ਜਾਂਦੇ ਨੇ ਤੇ ਮਗਰ ਦੂਜੇ ਵੀ ਉੱਠਣ ਨੂੰ ਪੈਂਦੇ ਨੇ। ਤੇ ਥਾਂ ਕੋਈ ਗਰਮ ਨਹੀਂ ਹੈਗੀ, ਇਸੇ ਤਰ੍ਹਾਂ ਬੈਠੇ ਰਹੇ ਜੇ। ਤੇ ਸਰਪੰਚ ਦਾ ਅੱਜ ਤੁਹਾਨੂੰ ਉਹਨਾਂ ਦੇ ਵਿੱਚੋਂ ਕੁਝ ਬੁਲਾਰਿਆਂ ਦੀ ਉਹ ਬੂ ਆਣੀ ਚਾਹੀਦੀ ਹੈ, ਜਿਹੜੇ ਕਿ ਕਾਮਰੇਡ ਨੇ ਦਰੀ ਵਿਛਾਈ ਸੀ। ਉਹ ਲਾਧੂਕਾ ਦੇ ਅੱਜ ਸਾਰੇ ਕਿਸਾਨ ਬੈਠੇ, ਆਸ-ਪਾਸ ਪਿੰਡਾਂ ਦਾ ਵੱਡਾ ਸਹਿਯੋਗ ਹੈ, ਤਾਂ ਜਾ ਕੇ ਬੁਲਾਰਿਆਂ ਦੀ ਜਿਹੜੀ ਉਹ ਤਾਕਤ ਬਣਦੀ ਹੈ। ਜੇ ਕਿਤੇ ਇਕੱਠ ਹੈ ਤੇ ਬੁਲਾਰੇ ਨੂੰ ਵੀ ਬੋਲਣ ਦੇ ਵਿੱਚ ਜੋਸ਼ ਆਉਂਦਾ। ਸਾਥੀਓ, ਇਸੇ ਤਰ੍ਹਾਂ ਬੈਠੇ ਰਹੋ ਜੇ, ਕੋਈ ਵੀ ਹਿੱਲਣ ਦੀ ਕੋਸ਼ਿਸ਼ ਨਾ ਕਰੇ। ਇਸ ਤੋਂ ਅੱਗੇ ਮੈਂ ਬੇਨਤੀ ਕਰਾਂਗਾ ਕਾਮਰੇਡ ਜੀ ਵਜ਼ੀਰ ਚੰਦ ਜੀ, ਤਾਂ ਜੇ ਸਮਾਂ ਮਿਲਿਆ ਤੇ ਫਿਰ ਆਪਾਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰੇ। ਆਓ ਜੀ।
ਹਾਂਜੀ, ਤਿਲਕ ਰਾਜ ਨੇ ਤੁਹਾਨੂੰ ਅੱਜ ਦਾ ਜੋ ਵੀ ਮਸਲਾ ਚੱਲ ਰਿਹਾ ਸਾਰਾ ਜਾਣੂ ਕਰਾਇਆ ਹੈ। ਤੇ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਵੀ ਉਹ ਮੈਨੂੰ ਹੁਣੇ ਫੋਨ ਆਇਆ ਮੇਜਰ ਸਾਹਿਬ ਦਾ, ਤੇ ਗੱਲ ਉਹ ਅੜੇ ਖੜੇ ਨੇ ਵੀ ਅਸੀਂ ਜਲਾਲਾਬਾਦ ਤੇ ਫਾਜ਼ਿਲਕਾ ਤੇ ਜਿਹੜਾ ਰੇਟ ਹੋਵੇਗਾ ਉਹ ਦੇਵਾਂਗੇ। ਉਹ ਜਲਾਲਾਬਾਦ ਵੀ ਚੋਰ ਕੁੱਤੀ ਆਈ, ਉਹ ਫਾਜ਼ਿਲਕਾ ਵੀ ਆਈ, ਉਹ ਮੰਡੀ ਵੀ ਆਈ। ਉਹ ਜਿਹੜਾ ਹੋਵੇ ਅੰਮ੍ਰਿਤਸਰ, ਜਿਹੜਾ ਪੰਜਾਬ, ਜਿਹੜਾ ਮੁਕਤਸਰ, ਰੇਟ ਉਹ ਹੋਣਾ ਚਾਹੀਦਾ ਹੈ। ਇਹ ਇੱਥੇ ਤਾਂ ਰੇਟ ਹੀ ਇਹਨਾਂ ਦਾ 3611 ਹੈ। ਇਹ ਜੇ ਕੋਈ ਗੰਦਾ ਫੈਸਲਾ ਆ ਜਾਵੇ ਤੇ ਉਹਦੇ ਤੇ ਤੁਸੀਂ ਵਿਚਾਰ ਕਰਕੇ ਤੇ ਫਿਰ ਆਪਾਂ ਜਿਵੇਂ ਤੁਸੀਂ ਕਹੋ ਉਵੇਂ ਚੱਲਣਾ ਕੰਮ। ਤੇ ਇਹ ਨਹੀਂ ਆਖੇ 3611 ਮੰਡੀ ਤੇ ਫਾਜ਼ਿਲਕਾ ਹੋ ਗਿਆ, ਤੁਹਾਡੇ ਸਹਿਮਤ ਹੈ। ਤੇ ਕੰਮ ਇਹ ਜਿਹੀ ਹੋਣਾ ਮੈਨੂੰ ਲੱਗਦਾ ਪਿਆ, ਖੱਚ ਖੱਚ ਹੀ ਹੋਣੀ ਹੈ। ਤੇ ਗੱਲਾਂ ਭਰਾਓ ਆਪਾਂ ਨਾ ਬੜੀਆਂ ਕਰ ਲਈਆਂ ਤੇ ਜਿਹੜੀਆਂ ਰਹਿ ਗਈਆਂ ਹੁਣ ਕਰ ਲਈਏ। ਸਰਕਾਰ ਦਾ ਨਾਂ ਦੀ ਸ਼ੈ ਕੋਈ ਨਹੀਂ। ਅੱਗੇ ਬਾਦਲ ਆਵਣਾ ਤੇ ਕੈਪਟਨ ਆਵਣਾ ਤੇ ਪੁਲਿਸ ਖੜੀ ਹੁੰਦੀ ਹੈ, ਤੇ ਹੁਣ ਆਪਣੀ ਸਿਕਿਉਰਿਟੀ ਪੁਲਿਸ ਕਰਦੀ ਪਈ। ਉਹ ਆਪਣੀ ਇਹ ਵੀ ਜਿੱਤ, ਆਪਣੀ ਰਾਖੀ ਤੇ ਖੜੀ ਪੁਲਿਸ ਅੱਜ, ਆਪਣੇ ਬੇਲੀ ਸਾਰੇ। ਹੁਣ ਇਹ ਵੀ ਫਾਹੇ ਲੱਗੇ ਬੈਠੇ ਨੇ, ਥੱਕ ਤੇ ਬੈਠੇ ਨੇ ਸਾਰੇ। ਉਹ ਮੇਰਾ ਬੇਲੀ ਬੈਠਾ ਈ। ਤੇ ਇਹਨਾਂ ਦੀ ਛੁੱਟੀ ਹੋਈ ਪਈ। ਉਹ ਆਵਦੀ ਥਾਂ ਤੇ ਮਰੇ ਬੈਠੇ ਆ। ਅੱਗੇ ਉਹ ਮੱਝ ਵਾਲੀ ਗੱਲ, ਮੱਝ ਮਰਨ ਨੂੰ, ਖਾਲੀ ਥਾਂ ਤੁਸੀਂ ਮਰੋ। ਤੇ ਇਹ ਉਹ ਗੱਲ ਬਣੀ ਖੜੀ। ਤੇ ਸਾਰੇ ਆਪੋ ਆਵਦੀ ਥਾਂ ਤੇ ਔਖੇ ਨੇ। ਇਸ ਕਰਕੇ ਸੌਖਾ ਕੋਈ ਵੀ ਨਹੀਂ। ਤੇ ਸਰਕਾਰ ਦੀ ਛੁੱਟੀ ਜਿੰਦਾ ਬੱਦਲ ਪੈ ਜਾਵੇ, ਉਹ ਸਮਝੋ ਸਰਕਾਰ ਮਰ ਗਈ। ਜੇ ਕੋਈ ਜਿੰਦੀ ਹੁੰਦੀ, ਕੋਈ ਡੀਸੀ ਆ ਜਾਂਦਾ, ਕੋਈ ਬਲਾ ਆ ਜਾਂਦੀ, ਕੋਈ ਆਪਾਂ ਦੱਸੇ ਸਹੀ ਵੀ ਆਹ ਫੈਸਲਾ ਕੀਤਾ ਹੈ। ਕੋਈ ਨਹੀਂ ਆਇਆ, ਸਾਰੇ ਮਰ ਗਏ। ਇਹ ਤਾਂ ਮੁੜ ਹੁਣ ਆਪਾਂ ਨਾਰਾ ਹੋ ਕੀ ਭੋਗ ਤੇ ਆਖੀ ਦਾ ਬੇਲੀ ਤਰ੍ਹਾਂ, ਆਹ ਕਿਹੜਾ ਆਖਦਾ ਪਿਆ? ਉਹ ਕਮਾਂਦ, ਹਾਂ, ਜਿਹਾ ਚਿਰ ਲਿਖਿਆ ਤੇ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਆਪਣੇ ਯਾਰ ਤਾਂ ਸਾਰੇ ਮਰ ਗਏ ਪਏ। ਇਹ ਆਪਣੇ ਮਿੱਤਰ ਕੋਈ ਨਹੀਂ, ਇਹ ਮਰ ਗਏ। ਕੋਈ ਜਿੰਦਾ ਹੁੰਦਾ ਤੇ ਇੱਥੇ ਆ ਜਾਂਦਾ। ਉਹ ਅਜਮਲ ਵੀ ਮਰ ਗਿਆ, ਜਨਰਲ ਵੀ ਮਰ ਗਿਆ, ਡੀਸੀ ਵੀ ਗਿਆ, ਉਹ ਸਰਦਾਰ ਗਿਆ, ਉਹਨਾਂ ਵਾਲੇ ਜਨਰਲ ਵੀ ਥੱਕ ਲਿਆ ਉੱਥੇ। ਉਹ ਹੁਣ ਆਵੇਗਾ ਇੱਥੇ, ਉਹ ਵੀ ਕੋਈ ਨਹੀਂ ਆਇਆ। ਇਸ ਤਰ੍ਹਾਂ ਜਿੰਨੀਆਂ ਸਰਕਾਰਾਂ ਆਈਆਂ, ਸਾਰੀਆਂ ਗੰਦੀਆਂ ਤਲਾਕੀਆਂ। ਇਹਨਾਂ ਤੇ ਉਮੀਦ ਆਈ ਬਦਲਾਅ ਵਾਲਿਆਂ ਤੇ, ਬਦਲਾਅ ਇਹਨਾਂ ਨੇ ਵਿਆਹ ਨਾ ਕਰਾਇਆ, ਰੰਨਾਂ ਚੰਗੀਆਂ ਲੈ ਆਂਦੀਆਂ, ਸਾਰੇ ਵਿਆਹ ਕਰਾ ਲਏ। ਤੇ ਇਹਨਾਂ ਨੇ ਤਾਂ ਬਦਲਾਅ ਆਪਦਾ ਲੈ ਆਂਦਾ, ਆਪਣਾ ਬਦਲਾਅ ਕਿਹੜਾ ਲੈ ਆਂਦਾ? ਆਪਾਂ ਨੂੰ ਇੱਥੇ ਸੜਕਾਂ ਤੇ ਬਹਾ ਦਿੱਤਾ। ਉਹ ਬਦਲਾਅ ਤਾਂ ਆਪਾਂ ਨੂੰ ਪੈ ਗਿਆ ਇਹਨਾਂ ਦਾ ਪੁੱਠਾ। ਸਾਰੇ ਨਜ਼ਾਰੇ ਲੈਂਦੇ ਫਿਰਦੇ ਨੇ, ਇਹਨਾਂ ਦੇ ਤਾਂ ਵਿਆਹ ਹੀ ਕੋਈ ਨਹੀਂ ਹੋਣੇ ਮਲੰਗਾਂ ਦੇ। ਕਿਹੜਾ ਹਾਲ ਹੈ? ਇਹ ਵਿਆਹ ਕਰਾਏ ਇਹਨਾਂ ਦੇ ਆਪਾਂ। ਹਾਂ। ਯਾਰ ਮੈਨੂੰ ਛੁੱਟਣ ਦਿਓ, ਜਾਂ ਵਿੱਚ ਆ ਜਾ। ਹਾਂ। ਨਹੀਂ ਤੇ ਗਲਤ ਗੱਲ ਹੋਵੇ ਤੇ ਆ ਜਾਵੇ।
ਲੱਭੀ ਆਵਾ ਨਾ, ਲੱਭੀ ਆਵਾ, ਬਸ ਠੀਕ, ਬਸ ਠੀਕ। ਤੇ ਇਸ ਕਰਕੇ ਬਦਲਾਅ ਤਾਂ ਹੋਇਆ ਇਹਨਾਂ ਦਾ, ਆਪਣਾ ਬਦਲਾਅ ਤਾਂ ਜਿਹੜਾ ਹੋਇਆ ਤੁਹਾਨੂੰ ਪਤਾ ਹੈ। ਤੇ ਗਾਉਂ ਉਹ ਤਾਂ ਖੋਤੀ ਬੋਹੜ ਥੱਲੇ, ਆਪਣੀ ਤਾਂ ਬੋਹੜ ਥੱਲੇ ਰਹਿਣੀ। ਬਈ 80 ਸਾਲ ਹੋ ਗਏ ਭਰਾਓ, ਤੇ ਰੌਲਾ ਉੱਥੇ ਦਾ ਉੱਥੇ। 80 ਸਾਲਾਂ ਦੇ ਵਿੱਚ ਆਪਾਂ ਭਰਾਓ ਪੰਜ ਪੀੜ੍ਹੀਆਂ ਖਤਮ ਕਰ ਰਹੇ ਆਂ, ਪੰਜ। ਉਹ ਕਿਹੜੀਆਂ ਕੀਤੀਆਂ? 84 ਤੋਂ ਲੈ ਕੇ ਅੱਜ ਤੱਕ ਕਿੰਨੇ ਹੋ ਗਏ? 25-40 ਸਾਲ। ਇੱਕ ਨੂੰ ਇੱਥੇ ਰਹਿ ਗਈ ਲੱਸੀ, ਆਹ ਲੱਸੀ ਰਹਿ ਗਈ ਸੜਕਾਂ ਤੇ ਡੁੱਲਦੀ ਫਿਰਦੀ, ਇੱਥੇ ਰਹਿ ਗਈ ਲੱਸੀ। ਤੇ ਦੂਜਾ 84 ਵੇਲੇ ਉਹ KPS Gill ਤੇ ਆਇਆ ਕੈਪਟਨ ਦਰਬਾਰਾ, ਉਹ ਪੁਲਿਸ ਵਾਲੇ ਨੇ ਅੱਧੇ ਕੁ ਤਾਂ ਮਾਰ ਹੀ ਦਿੱਤੇ 84 ਵੇਲੇ। ਉਹ ਨੌਜਵਾਨ ਤੇ ਤਾਂ ਉਂਝ ਹੀ ਖਤਮ ਹੋ ਗਏ ਤੇ ਕੋਈ ਡਰ ਪਏ, ਕੋਈ ਕਮਲੇ ਹੋ ਗਏ ਦਿਮਾਗ ਤੋਂ। ਤੇ ਇਸ ਤਰ੍ਹਾਂ ਕਈਆਂ ਨੂੰ ਨੌਕਰੀਆਂ ਨਹੀਂ ਮਿਲੀਆਂ ਤੇ ਕਈ ਆ ਨਸ਼ੇ ਤੇ ਲੱਗ ਗਏ। ਹੁਣ ਉਹ ਜਿਹੜਾ ਫੜੀਂਦਾ ਇੰਨੀ ਕਿਲੋ ਹੀਰੋਇਨ, ਇੰਨਾ ਨਸ਼ਾ। ਇਸ ਤਰ੍ਹਾਂ ਪੰਜ ਪੀੜ੍ਹੀਆਂ ਆਪਣੀਆਂ ਇਹਨਾਂ ਨੇ ਖਤਮ ਕਰ ਲਈਆਂ। ਉਹ ਮਾੜਾ ਮੋਟਾ ਕੋਈ ਆਸਰਾ ਆਇਆ ਤੇ ਬੇਲੀ ਨਸ਼ਾ ਖਤਮ ਕਰਦੇ, ਕੋਈ ਕਰਦੇ ਆਸਰਾ ਗਰੀਬਾਂ ਦਾ, ਜਵਾਨਾਂ ਨੂੰ ਰੁਜ਼ਗਾਰ ਦਿੰਦੇ, ਕਿਸਾਨਾਂ ਨੂੰ ਸਹੀ ਭਾਅ ਦਿੰਦੇ, ਮੁੜ ਤਾਂ ਇਹਨਾਂ ਨੂੰ ਆਵੇ, ਵਾਹ ਜੀ ਐਮਐਲਏ ਸਾਹਿਬ, ਸਵਣਾ ਸਾਹਿਬ। ਹੁਣ ਉਹ ਕਾਰ ਤੋਂ ਟੀ, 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 ਉਹ ਚੜਾਇਆ ਤੈਨੂੰ ਕਿਹਨੇ ਕਾਰ ਤੇ? ਉਹ ਚੜਾਇਆ ਤਾਂ ਸੀ, ਉਹ ਟੀ ਤਾਂ ਸਾਡੀ ਵੱਜੀ ਪਈ। ਉਹ ਹੁਣ ਉਹ ਟੀ ਆਈ ਮਖੌਲ ਕਰਦੇ ਨਹੀਂ। ਉਹ ਧਰਮ ਕਦੇ ਤਾਂ ਉਹਨੇ ਵੀ ਹੱਥ ਹੀ ਵੱਟੋ ਕਦੀ ਨੂੰ ਵਟਾ ਪਾਈ ਕਿੰਦੇ ਨਾਲ। ਤੇ ਕਿਸਮਤ ਹੀ ਮਾੜੀ ਆਈ, ਬੜੇ ਧਰਮਾਂ ਜੱਫੀਆਂ ਪਾਉਣ, ਚਾਚਾ ਜੀ, ਚਾਚਾ ਜੀ। ਹੁਣ ਚਾਚਾ ਕਿਤੇ ਭਾਂਡੇ ਚ ਮੈਂ ਵੜ ਗਿਆ। ਹੁਣ ਚਾਚਾ ਕਿੱਥੇ ਗਿਆ? ਕੋਈ ਚਾਚਾ ਇਹ ਬੇਲੀ ਨਹੀਂ। ਤੇ ਮੈਂ ਤੁਹਾਨੂੰ ਅੱਗੇ ਹੀ ਆਖਿਆ, ਇਹਨਾਂ ਨਾਲ ਜੱਫੀਆਂ ਘੱਟ ਪਾਈਆਂ ਕਰੋ। ਮੈਂ ਸਾਰਿਆਂ ਨਾਲ ਰਹਿ ਤੇ ਵੇਖ ਲਿਆ, ਚਾਚਾ ਜੀ ਜਿੱਥੇ ਨਾ ਵਰਤਣਾ ਹੋਵੇ ਵਰਤ ਕੇ, ਤੂੰ ਕੌਣ ਤੇ ਮੈਂ ਕੌਣ। ਨਾ ਇਹਨਾਂ ਘਰੇ ਲਿਜਾਓ, ਨਾ ਇਹਨਾਂ ਦੀ ਜੂਠ ਮਾਂਜੋ, ਜਿਹੜਾ ਜੂਠ ਮਾਂਜਦਾ ਉਹ ਹੀ ਕੁੱਤਾ ਬਣਦਾ ਹੈ। ਬਸ। ਤੇ ਜੱਫੀਆਂ ਜੁੱਫੀਆਂ ਤੇ ਫੋਟੋ ਘੱਟ ਖਿਚਾਈ ਕਰੋ ਇਹਨਾਂ ਨਾਲ। ਤੇ ਇਹ ਹੈਗੇ ਨੇ ਸਾਰੇ ਮਤਲਬੀ ਯਾਰ। ਤੇ ਜਿਸ ਤਰ੍ਹਾਂ ਆਹ ਕੈਪਟਨ ਹਾਰਿਆ ਨਾ ਹੁਣ, ਉਹ ਕੈਪਟਨ ਹਾਰ ਗਿਆ ਤੇ ਸੀਟਾਂ ਕਿੰਨੀਆਂ? 18 ਮਿਲੀਆਂ ਨੇ, 18। ਹਾਂ, 18 ਸੀਟਾਂ ਮਿਲੀਆਂ ਤੇ ਉਹ ਕਿਹੜੀ ਹੈ ਪਾਕਿਸਤਾਨ ਵਾਲੀ ਰੰਨ ਜੀ, ਅਰੂਸਾ। ਉਹ ਅਰੂਸਾ ਕਹਿੰਦੀ, ਸਿਸਵਾਂ ਫਾਰਮ ਵਿੱਚ ਉਹਨੇ ਦੂਜਾ ਨਾਸ਼ਤਾ ਠਰਦਾ ਪਿਆ। ਉਹ ਡਿੱਗਿਆ ਈ, ਉਹ ਬੇਲੀ ਜਿਵੇਂ ਧੂੜੀਆਂ ਚ ਡਿੱਗਾ ਹੈ। ਤੇ ਉਹ ਕੈਪਟਨ ਅੱਗੋਂ ਆਖਦਾ ਹੋਈ ਸੁੱਤਾ ਪਿਆ, ਛੇੜ ਨਾ ਆਖ ਦਰਦਾਂ ਨੂੰ, ਛੇੜ ਨਾ ਦਰਦਾਂ ਨੂੰ। ਇਹਦੇ ਨਾਲ ਇਹੀ ਕਰੋ, ਇਹ ਕੈਪਟਨ ਤੇਰਾ ਆਖਣ ਛੇੜ ਨਾ, ਨੇ ਲੁੱਟ ਕੇ ਚਲੇ ਗਏ। ਹਾਂ, ਏਕਾ ਨਾ ਰੱਖੋਗੇ, ਤੁਹਾਡੀਆਂ ਖੀਸੀਆਂ ਅਜੇ ਹੋਣੀਆਂ ਨੇ, ਹੁਣ ਵੀ ਹੋਣੀਆਂ ਨੇ, ਅੱਗ ਵੇਲੇ ਵੀ ਹੋਣੀਆਂ ਨੇ, ਅੱਜ ਵੀ ਹੁੰਦੀਆਂ ਪਈਆਂ ਨੇ। ਅਜੇ ਹਾਲੇ ਪਰਸੋਂ ਮੁੜ ਆਉਣਾ ਪੈਣਾ ਅੱਗ ਪਿੱਛੇ। ਤੇ ਆਹ 2 ਦਿਨ ਤਾਂ ਆਪਾਂ ਨੂੰ ਇੱਥੇ ਲੰਘ ਜਾਣੇ ਨਾ, ਤੂੰ ਅੱਗ ਵਾਲਾ ਹੀ ਰੌਲਾ ਹੈ। ਉਹ ਪੁਲਿਸ ਵਾਲੇ ਬੇਲੀ ਅੱਗ ਅੱਵਲ ਤਾਂ ਆਂਹਦੇ ਨਹੀਂ, ਹੁਣ ਬੇਲੀ ਹੋਏ ਖੜੇ ਮੰਨਾ।
ਜੇ ਆ ਵੀ ਗਏ ਤਾਂ ਉਹਨਾਂ ਨੂੰ ਸਾਰਾ ਪਤਾ ਵੀ ਹੋਈ ਨੇ ਵੇਲੇ। ਹਾਂ, ਅੱਗ ਤਾਂ ਬਹੁਤ ਤੁਸੀਂ, ਕੋਈ ਗੱਲ ਨਹੀਂ। ਹਾਂ, ਤੇ ਅੱਗ ਤੋਂ ਕੋਈ ਨਹੀਂ ਡਰਨਾ। ਤੇ ਝੋਨਾ ਵਾਸਤੇ ਪਤਾ ਹੀ ਹੈ, ਡਰ ਦੋ ਦਿਨ ਨਾ ਲਾਵਣਗੇ, ਹੋਰ ਤਾਂ ਡਰ ਕੋਈ ਨਹੀਂ। ਹੋਰ ਤਾਂ ਕੋਈ ਨਹੀਂ, ਕਿਤੇ ਬੇਲੀ ਕੁੱਤਾ ਨਹੀਂ ਆਪਾਂ ਨੂੰ ਕੱਢਦੇ ਪਏ। ਇਸ ਕਰਕੇ ਕੋਈ ਡਰਨ ਦੀ ਨਹੀਂ ਲੋੜ, ਕੋਈ ਕੁਝ ਨਹੀਂ। ਐਵੇਂ ਡਰ ਤੇ ਮਰ ਗਿਆ, ਮਰ ਗਿਆ, ਕੋਈ ਆਪਾਂ ਮਰੇ ਨਹੀਂ। ਜੇ ਆਪਾਂ ਮਰੇ ਤਾਂ ਬਚਦੇ ਨਹੀਂ। ਇਹ ਪਹਿਲਾਂ ਜਾਵਣ। ਹਾਂ, ਇਸ ਕਰਕੇ ਆਪਾਂ ਨੂੰ ਏਕਤਾ ਬਣਾ ਕੇ ਰੱਖਣੀ ਚਾਹੀਦੀ ਹੈ। ਤੇ ਇਹਨਾਂ ਨੂੰ ਲਿਆ ਬੈਠੇ ਨਾ, ਇਹ ਤਾਂ ਅੰਗਰੇਜ਼ਾਂ ਤੋਂ ਬੰਦੇ ਨੇ, ਅੰਗਰੇਜ਼ਾਂ ਤੋਂ। ਉਹ ਅੰਗਰੇਜ਼ਾਂ ਦਾ ਰਾਜ ਆਇਆ ਨਾ, ਉਹ ਕਹਿੰਦੇ ਨੇ ਜਿੱਥੇ ਚੀਜ਼ ਪਈ ਹੈ ਕੋਈ ਚੱਕਦਾ ਨਹੀਂ ਆਇਆ, ਚੱਕਦਾ। ਇਹ ਹੁਣ ਸ਼ਰੇਆਮ ਚੋਰੀਆਂ ਮੰਡੀ ਚ ਰਾਤੀ ਦਾ ਰੋਜ਼ ਅੱਡੇ ਤੇ ਇੱਥੇ ਚੋਰੀਆਂ। ਉਹ DAP ਦਾ ਵੀ ਰੌਲਾ ਹੈ, ਨਾਲ ਸਮਾਨ ਥੱਕੀ ਤੁਰੇ ਆਵੇ ਜੀ। ਤੇ ਉਹ ਸਾਰੇ DAP ਵੀ ਹੁਣ ਇੱਕ ਚੀਜ਼ ਤੇ ਲੈ ਲਓ, ਸਾਰੀਆਂ ਲੈ ਲਓ ਇਕੱਠੀਆਂ। ਹਾਂ, ਉਹ ਭਾਅ ਮਿਲਦਾ ਨਹੀਂ, ਇੱਕ ਇੱਕ ਹੋਰ ਮਿਲੀ ਕਿ DAP ਲੈ। ਆ ਜਾ ਤੂੰ ਵੀ ਭਰ ਲੈ ਟਰਾਲੀ। ਉਹ ਨਹੀਂ ਮਿਲਦੀ ਤਾਂ ਹੈ ਨਹੀਂ, ਅੱਗੇ ਤੋਲ ਹੈ। ਉਹ ਅੱਗੇ ਤਾਂ ਮਿਲਦੀ ਨਹੀਂ ਪਈ, ਛੜਾਂ ਵੱਜਦੀਆਂ ਪਈਆਂ ਨੇ। ਹਾਂਜੀ, ਹਾਂਜੀ, ਆਪਣੇ ਪੁਰਾਣੇ ਸਾਬਕਾ ਸਰਪੰਚ ਮਿਹਰ ਸਿੰਘ ਜੀ ਸਰਪੰਚ, ਨਾਲੇ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ, ਪੁਰਾਣਾ ਮੇਰੇ ਆਓ ਜੀ ਸਰਪੰਚ।
ਮੁੰਡਾ ਆਵਦੀਆਂ ਦੁੱਖ ਭਰੀਆਂ ਕਹਾਣੀਆਂ ਔਰ ਇਹਨਾਂ ਦੇ ਲੱਛਣਾਂ ਪ੍ਰਤੀ ਵੀ ਆਪਾਂ ਨੂੰ ਦੱਸ ਰਿਹਾ ਸੀ। ਸਾਥੀਓ, ਬੇਨਤੀ, ਆਪਾਂ ਘਰੋਂ ਵਿਹਲੇ ਨਹੀਂ ਹੈ ਕਿ ਜਿਹੜਾ ਇੱਥੇ ਆ ਕੇ ਲੋਕਾਂ ਨੂੰ ਪਰੇਸ਼ਾਨ ਕਰੀਏ, ਰਾਹ ਜਾਂਦਿਆਂ ਨੂੰ ਪਰੇਸ਼ਾਨ ਕਰੀਏ। ਪਰ ਅਤੀ ਦੁਖੀ ਹੋ ਕੇ ਜਦੋਂ ਕੋਈ ਇਨਸਾਨ, ਮਜ਼ਦੂਰ, ਕਿਸਾਨ ਨੂੰ ਕੋਈ ਆਸਰਾ ਨਾ ਮਿਲੇ, ਤਾਂ ਫਿਰ ਉਹ ਚਾਰ ਭਰਾਵਾਂ ਨੂੰ ਇਕਜੁੱਟਤਾ ਕਰਕੇ ਤੇ ਆਪਣਾ ਦੁੱਖ ਰੋਂਦਾ ਹੈ ਕਿ ਸਾਡੇ ਨਾਲ ਇਹ ਵਾਧਾ ਹੋ ਰਿਹਾ। ਤੋ ਸਾਥੀਓ, ਪਹਿਲੀ ਗੱਲ ਤਾਂ ਮੈਂ ਬੇਨਤੀ ਇਹ ਸਾਰੇ ਸਾਥੀਆਂ ਨੂੰ ਕਰਾਂਗਾ, ਬਜ਼ੁਰਗ ਟੁਰ ਗਏ, ਕਾਫੀ ਸਾਰੇ ਸਾਡੇ ਲੀਡਰ ਵੀ ਪੁਰਾਣੇ ਕਈ ਨਹੀਂ ਅੱਜ ਸਾਡੇ ਚ ਹਨ, ਤਾਂ ਮੈਂ ਕਹਾਂਗਾ ਕਿ ਆਹ ਜਿਹੜੀ ਨੌਜਵਾਨ ਪੀੜ੍ਹੀ ਹੈ, ਅੱਜ ਦੇ ਹਾਲਾਤਾਂ, ਅੱਜ ਦੇ ਵਕਤ ਨੂੰ ਇਹ ਪੀੜ੍ਹੀ ਹੀ ਲੀਡਰ ਹੈ। ਇਸ ਪੀੜ੍ਹੀ ਨੇ ਹੀ ਹਰ ਆਵਣ ਵਾਲੀ ਜਿਹੜੀ ਮੁਸੀਬਤ ਹੈ, ਉਸ ਮੁਸੀਬਤ ਨੂੰ ਉਹ ਦੂਰ ਕਰਨ ਵਾਸਤੇ ਉੱਥੇ ਸਾਡਾ ਹੋਰ ਕੋਈ ਸਾਧਨ ਸਾਥੀਓ ਨਹੀਂ। ਇੱਕੋ ਇੱਕ ਸਾਧਨ ਹੈ ਜੀ, ਅਸੀਂ ਇਕਜੁੱਟ ਆਏ, ਇਕਜੁੱਟ ਆਏ, ਆਪਣੇ ਹੱਕਾਂ ਦੀ ਰਾਖੀ ਕਰ ਸਕਾਂਗੇ। ਤੇ ਜੇ ਸਾਥੀਓ, ਆ ਮੈਂ ਵੀਰਾਂ ਪਿੱਛੇ ਗੱਲ, ਆਪਣੀਆਂ ਗੱਲਾਂ ਥੋੜੀ 2 ਮਿੰਟ ਬੰਦ ਯਾਰ ਕਰੋ ਤਾਂ ਵਧੀਆ ਹੈ। ਤੋ ਸਾਥੀਓ, ਅੱਜ ਲੰਮਾ ਨਾ ਜਾਈਏ, ਅੱਜ ਦੁੱਖ ਦੀ ਕਹਾਣੀ ਹੈ ਵੀ ਕਾਫੀ ਸਾਰਾ ਏਰੀਆ ਆਪਣਾ ਕੁਦਰਤ ਨਾਲ ਕਿਸੇ ਦਾ ਜ਼ੋਰ ਨਹੀਂ, ਤਬਾਹ ਹੋ ਗਿਆ। ਲੋਕਾਂ ਨੇ ਥੱਕ ਕੇ, ਮਜ਼ਦੂਰੀਆਂ ਕਰਕੇ, ਆੜ੍ਹਤੀਆਂ ਤੋਂ ਪੈਸਾ ਲੈ ਕੇ ਫਸਲਾਂ ਤੇ ਖਰਚ ਕੀਤੇ।
ਤੋ ਸਾਥੀਓ, ਪਤਾ ਲੱਗਿਆ ਹੈ ਕਿ ਕੋਈ ਗੱਠਜੋੜ ਵੀ ਹੋਇਆ ਹੈ ਤੇ ਕੋਈ ਉਰੂ ਪਰੂ ਸਹਿਮਤੀ ਹੋਈ ਹੈ। ਮੈਂ ਇਹ ਦੋ ਗੱਲਾਂ ਸਿਰਫ ਕਰਨੀਆਂ ਚਾਹਾਂਗਾ। ਤੋ ਸਾਥੀਓ, ਉਹ ਏਰੀਆ ਤਬਾਹ ਹੋ ਗਿਆ, ਪਰ ਉਹ ਚਾਰਾ ਨਹੀਂ, ਕੁਦਰਤ ਦੀ ਕਰੋਪੀ ਹੈ, ਇਹ ਲੋਕ ਸਹੀ ਬੈਠੇ ਨੇ, ਅਤੀ ਦੁਖੀ ਹਨ ਯਾਰ, ਉਹਨਾਂ ਦੇ ਬਣੇ ਆਪਾਂ ਸਾਰੇ ਹਾਲਾਤ ਵੇਖੇ। ਹੁਣ ਜਿਹੜੀ ਮੁੱਠ ਬਚੀ ਹੈ ਸਾਥੀਓ, ਜਿਹੜੀ ਮੁੱਠ ਹੁਣ ਬਚੀ ਹੈ, ਜੇ ਇਹਨੂੰ ਜਿਨ੍ਹਾਂ ਨੇ ਇੱਟ ਤੇ ਇੱਟ ਜੋੜਨੀ, ਧੰਨ ਦੀਆਂ ਢਿੱਗੀਆਂ ਵੱਡੀਆਂ ਕਰਨੀਆਂ ਨਾ, ਅੱਜ ਇਹ ਕਿਸਾਨ ਨੂੰ, ਮਜ਼ਦੂਰ ਨੂੰ ਅਤੀ ਦੁਖੀ ਕੀਤੀ ਖੜੇ, ਜੇ ਇਹ ਦੁਖੀ ਕਰਨਗੇ ਤੇ ਮੈਂ ਤਾਂ ਇੱਕੋ ਹੀ ਬੇਨਤੀ, ਮਗਰੋਂ ਆਵਾਜ਼ ਆਈ ਕਿ ਕੋਈ ਸਹਿਮਤੀ ਹੋ ਗਈ, ਲੰਮਾ ਟਾਈਮ ਨਾ ਲਾਓ। ਮੈਂ ਇੱਕੋ ਬੇਨਤੀ ਕਰਾਂਗਾ, ਜਦੋਂ ਜਦੋਂ ਵੀ ਕਿਸਾਨ ਤੇ ਮਜ਼ਦੂਰ ਦੇ ਸਿਰ ਤੇ ਕੋਈ ਆਫਤ ਆਉਂਦੀ, ਜੇ ਇਸੇ ਤਰ੍ਹਾਂ ਇਕਜੁੱਟਤਾ ਰਹੋਗੇ ਤਾਂ ਕੋਈ ਤਾਕਤ ਨਹੀਂ ਯਾਰ ਜਿਹੜੀ ਪਬਲਿਕ ਦੇ ਅੱਗੇ ਝੁਕੇ ਨਾ। ਤੋ ਮੈਂ ਇੰਨਾ ਕੁਝ ਕਹਿੰਦਾ ਰਜਾ ਲਾਂਗਾ, ਦਿਲ ਤਾਂ ਕਰਦਾ ਕੁਝ ਹੋਰ ਕਰੀਏ, ਪਰ ਕੋਈ ਆਂਹਦੇ ਸਹਿਮਤੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਸੀਂ ਵਧਾਈ ਦੇ ਪਾਤਰ ਹੋ ਜਿਹੜਾ ਆਪਣਾ ਅੱਜ ਕੰਮ ਵਿਹਾਰ ਛੱਡ ਕੇ ਤੇ ਇੱਥੇ ਅਤੀ ਦੁਖੀ ਹੋ ਕੇ ਤੇ ਇਕੱਠ ਵਿਖਾਇਆ।
ਸਤਿਕਾਰਯੋਗ ਸਾਥੀਓ, ਮੈਂ ਸਲਾਮ ਕਰਦਾ ਤੁਹਾਨੂੰ ਜਿਹੜਾ ਸਵੇਰ ਤੋਂ ਤੁਸੀਂ ਇੱਥੇ ਬੈਠੇ ਜੇ, ਕਿਉਂਕਿ ਹਰੇਕ ਦੇ ਕਿਸਾਨ ਦੇ ਖੇਤ ਤੇ ਕੰਬਾਈਨ ਲੱਗੀ ਹੈ, ਬੜੇ ਜ਼ਿਆਦਾ ਸਿਰ ਖੁਰਕਣ ਦੀ ਸਾਨੂੰ ਵਿਹਲ ਨਹੀਂ, ਫਿਰ ਵੀ ਅਸੀਂ ਆਪਦੇ ਹੱਕਾਂ ਦੀ ਖਾਤਰ ਇੱਥੇ ਖੜੇ ਹਾਂ। ਤੇ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਅੰਕਲ ਜੀ, ਮੇਅਰ ਸਰਪੰਚ ਜੀ ਗੱਲਾਂ ਕਰਕੇ ਗਏ। ਵੇਖੋ, ਇਹ ਲਾਧੂਕਾ ਦੀ ਧਰਤੀ ਦਾ ਇਤਿਹਾਸ ਰਿਹਾ ਹੈ। ਭਾਵੇਂ ਕੋਈ ਮੁੱਖ ਮੰਤਰੀ ਆਇਆ, ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਅਫਸਰ ਆਇਆ, ਇਹਨਾਂ ਤੇ ਕੋਈ ਵੀ ਚੜ੍ਹਾਈ ਕਰ ਲਾਂਗਾ, ਉਹ ਔਖਾ ਹੈ। ਸੋ ਕੁਝ ਸਹਿਮਤੀ ਬਣੀ ਹੈ, ਸ਼ੈਲਰ ਵਾਲੇ, ਕੋਈ ਨੁਮਾਇੰਦੇ ਸ਼ੈਲਰ ਵਾਲਿਆਂ ਦੇ, ਉਹਨਾਂ ਦਾ ਪ੍ਰਧਾਨ ਤੇ ਉਹ ਆਏ ਸੀਗੇ ਸਾਰੇ। ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੀਆਂ ਦੂਜੀਆਂ ਮੰਡੀਆਂ ਦੇ ਵਿੱਚ ਰੇਟ ਹੈ, ਅਸੀਂ ਉਸ ਬਰਾਬਰ ਜਿਹੜਾ ਰੇਟ ਪਰ ਲਵਾਂਗੇ, ਕਿਸਾਨ ਤੋਂ ਜਿਹੜਾ ਝੋਨਾ ਖਰੀਦਾਂਗੇ ਉਸ ਰੇਟ ਤੇ। ਇਸ ਗੱਲ ਤੇ ਜਿਹੜੀ ਸਹਿਮਤੀ ਬਣੀ ਹੈ ਔਰ ਮੌਕੇ ਤੇ ਜਿਹੜਾ ਪ੍ਰਸ਼ਾਸਨ ਦਾ ਆਪਣੇ ਸੈਕਟਰੀ ਸਾਹਿਬ, ਤਹਿਸੀਲਦਾਰ ਸਾਹਿਬ ਸਾਰੇ ਮੌਕੇ ਤੇ ਮੌਜੂਦ ਨੇ ਔਰ ਇਸ ਗੱਲ ਦੇ ਗਵਾਹ ਨੇ, ਕਿਉਂਕਿ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹ ਲਾਗੂ ਤੁਸੀਂ ਕਰਾਉਣੀ ਹੈ। ਪਰ ਬਹੁਤ ਅਫਸੋਸ ਦੀ ਗੱਲ ਸਾਥੀਓ, ਉਹ ਕਹਿੰਦੇ ਨਾ, ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ। ਪਰ ਵਾਕਿਆ ਹੀ ਜਦੋਂ ਲੋਕ ਜ਼ਮੀਨ ਤੋਂ ਉੱਠ ਕੇ ਉਸ ਗੱਦੀ ਤੇ ਬੈਠ ਜਾਂਦੇ ਆ ਨਾ, ਵਾਕਿਆ ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ। ਆਹੀ ਗੱਲ ਇਹਨਾਂ ਲਾਧੂਕਾ ਵਾਲੇ ਸ਼ੈਲਰਾਂ ਨੇ ਕੀਤੀ। ਉਹ ਬੰਦੇ ਬਹਿਣ ਨੂੰ ਤਿਆਰ ਹੀ ਨਹੀਂ ਸੀ ਯਾਰ ਆਪਣੇ ਨਾਲ, ਇੰਨੀ ਮਤਲਬ ਉਹਨਾਂ ਨੂੰ ਆਪਣੇ ਤੋਂ ਨਫ਼ਰਤ ਹੋ ਗਈ।
ਬੜੀ ਯਾਰ ਸ਼ਰਮ ਦੀ ਗੱਲ ਹੈ, ਔਰ ਸਭ ਤੋਂ ਵੱਡੀ ਸ਼ਰਮ ਦੀ ਗੱਲ ਇਹਨਾਂ ਆੜ੍ਹਤੀਆਂ ਦੇ ਵਾਸਤੇ ਹੈ ਵੀ ਆੜ੍ਹਤੀਆਂ ਦਾ ਕੋਈ ਵੀ ਨੁਮਾਇੰਦਾ ਨਹੀਂ ਆਇਆ, ਗੂੰਗੇ ਬਣ ਗਏ। ਸਾਡੇ ਕੋਲੋਂ ਕਮਾਈਆਂ ਕਰ ਕਰਕੇ ਅੱਜ ਉਹ ਰਾਜੇ ਬਣੇ ਆ, ਅੱਜ ਉਹ ਸਾਨੂੰ ਹੀ ਜਿਹੜੇ ਧੁਤਕਾਰ ਰਹੇ ਆ। ਬੜੀ ਦੁੱਖ ਦੀ ਗੱਲ ਹੈ। ਅੱਜ ਠੀਕ ਹੈ, ਸਾਡਾ ਸਾਰਾ ਭਾਈਚਾਰਾ, ਸਾਡੇ ਕਿਸਾਨ ਮਜ਼ਦੂਰ ਸਾਰੇ ਇਕੱਠੇ ਖੜੇ ਆ, ਪਰ ਉਹ ਕਿੱਥੇ ਅੱਜ ਉਹ ਗੱਦੀਆਂ ਤੇ ਬਹਿਣ ਵਾਲੇ, ਜਿਨ੍ਹਾਂ ਨੂੰ ਅਸੀਂ ਸਾਡੇ ਕੋਲ ਦਾਮੀਆਂ ਲੈ ਲੈ ਕੇ, ਸਾਨੂੰ ਪੈਸੇ ਦੇ ਦੇ ਕੇ, ਵਿਆਜਾਂ ਅਸੀਂ ਭਰ ਭਰ ਕੇ ਅੱਜ ਉਹਨਾਂ ਨੂੰ ਉੱਥੇ ਬਿਠਾਇਆ, ਅੱਜ ਕਿੱਥੇ ਮਰ ਗਏ ਆੜ੍ਹਤੀ? ਕੋਈ ਖੜਾ ਤੁਹਾਡੇ ਨਾਲ? ਕਿਸਾਨ ਵੀਰੋ, ਸਿਆਣੇ ਹੋ ਜਾਓ, ਸਿਆਣੇ ਹੋ ਜਾਓ। ਬੜਾ ਲੁੱਟੀ ਲਿਆ, ਬੜਾ ਲੁੱਟੀ ਲਿਆ, ਪਰ ਹੁਣ ਨਹੀਂ, ਹੁਣ ਨਹੀਂ। ਸੈਕਟਰੀ ਸਾਹਿਬ, ਤਹਿਸੀਲਦਾਰ ਸਾਹਿਬ ਇਸ ਗੱਲ ਦਾ ਵਿਸ਼ਵਾਸ ਦਿਵਾਉਣਗੇ, ਜੋ ਸ਼ੈਲਰਾਂ ਨਾਲ ਗੱਲਬਾਤ ਹੋਈ ਹੈ ਸਾਡੀ, ਜੇ ਇਸ ਗੱਲ ਤੇ ਖਰੇ ਨਹੀਂ ਉਤਰਦੇ ਤਾਂ ਅੱਜ ਤਾਂ ਕੱਲਾ ਇਹ ਲਾਧੂਕਾ ਇਕਾਈ ਜਾਂ ਆਸ-ਪਾਸ ਦੇ ਸਾਡੇ ਸਾਥੀਆਂ ਦਾ ਇਕੱਠ ਹੈ। ਜੇ ਸੰਯੁਕਤ ਕਿਸਾਨ ਮੋਰਚੇ ਦੇ ਕੋਲੇ ਇਹ ਗੱਲ ਚਲੀ ਗਈ ਤੇ ਸੰਭਾਲਣਾ ਔਖਾ ਹੋ ਜਾਣਾ, ਇਹ ਗੱਲ ਸਮਝ ਲੈਣ। ਪਰ ਸ਼ੈਲਰਾਂ ਵਾਲੇ ਵੀ ਇਹ ਗੱਲ ਸੋਚ ਲੈਣ, ਰੋਕ ਕੇ ਵਿਖਾਵੇ ਕੋਈ, ਕਿੱਡਾ ਮਰਜ਼ੀ ਵੱਡਾ ਹੈ, ਰੋਕ ਕੇ ਵਿਖਾਵੇ। ਕਿਸਾਨਾਂ ਨੇ ਰੋਕਿਆ ਕਿ ਨਹੀਂ ਟੋਲ ਟੈਕਸ? 1.5 ਸਾਲ ਰੋਕੀ ਰੱਖਿਆ। ਆਹ ਸ਼ਾਪਿੰਗ ਮਾਲ ਰੋਕੀ ਰੱਖੇ, ਟ੍ਰੇਨਾਂ ਰੋਕੀ ਰੱਖੀਆਂ, ਇਹਨਾਂ ਦੀਆਂ ਸੈਲੋ ਹੀ ਰੋਕੀ ਰੱਖੇ। ਜਦੋਂ ਲੋਕ ਖੜੇ ਹੋ ਜਾਂਦੇ ਆ ਨਾ, ਵੱਡੇ ਤੋਂ ਵੱਡੇ ਜਿਹੜੀਆਂ ਸਰਕਾਰਾਂ, ਉਹਨਾਂ ਨੂੰ ਘੁੱਟਣੇ ਟੇਕਣੇ ਪੈਂਦੇ ਆ। ਇਹ ਗੱਲ ਜਿਹੜੀ ਹੈ ਉਹਨਾਂ ਨੂੰ ਸਮਝ ਆਣੀ ਚਾਹੀਦੀ ਹੈ। ਤਾਂ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਸੈਕਟਰੀ ਸਾਹਿਬ ਨੂੰ ਬੇਨਤੀ ਕਰਾਂਗਾ, ਤਹਿਸੀਲਦਾਰ ਸਾਹਿਬ ਨੂੰ, ਨਾਲ ਡਿਪਟੀ ਸਾਹਿਬ ਨੇ, ਇਹਨਾਂ ਨੂੰ ਬੇਨਤੀ ਕਰਾਂਗਾ ਕਿ ਇੱਥੇ ਆ ਕੇ ਕਿਸਾਨਾਂ ਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਉਣ। ਇਹ ਗੱਲ ਨਹੀਂ ਹੋਣੀ ਵੀ ਇੱਥੇ ਗੱਲ ਕਰਕੇ ਤੁਸੀਂ ਬਾਅਦ ਚ ਮੁੱਕਰ ਜਾਓ, ਉਹ ਗੱਲ ਕਦੇ ਨਹੀਂ ਹੋਊਗੀ। ਇਸ ਤੋਂ ਵੱਡਾ ਅਸੀਂ ਸੰਘਰਸ਼ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕਰਾਂਗੇ। ਉਹਨਾਂ ਨੇ ਇਹ ਗੱਲ ਤੇ ਸਹਿਮਤੀ ਪ੍ਰਗਟਾਈ ਹੈ, ਜਿਹੜੇ ਦੂਜੇ ਮੰਡੀਆਂ ਦੇ ਬਰਾਬਰ ਅਸੀਂ ਲਾਧੂਕਾ ਮੰਡੀ ਦੇ ਵਿੱਚ ਰੇਟ ਦਿਆਂਗੇ। ਜੇ ਇਸ ਗੱਲ ਤੇ ਸਹਿਮਤ ਹੋ ਤੁਸੀਂ ਤਾਂ ਦੋਵੇਂ ਹੱਥ ਖੜੇ ਕਰਕੇ ਮਨਜ਼ੂਰੀ ਦਿਓ। ਉਹ ਵਿਆਜ ਦੀ ਮਿਤੀ ਪਹਿਲਾਂ ਸੀਗੀ 18, 21 ਤੇ, 21 ਤੋਂ 18 ਤੇ ਲੈ ਆਂਦਾ। ਤੇ ਕੱਲ੍ਹ ਫਿਰ ਇਹਨਾਂ ਨਾਲ ਮੀਟਿੰਗ, ਸਾਰੇ ਅਫਸਰਾਂ ਦੇ DFSO ਆਣਗੇ, ਉਹਦੇ 'ਚ ਸਾਰੇ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਹੋਣਗੇ, ਉਹਨਾਂ ਦੇ ਵਿੱਚ ਮੀਟਿੰਗ ਹੋਵੇਗੀ, ਆੜ੍ਹਤੀਆਂ ਨੂੰ ਵੀ ਬੁਲਾਵਾਂਗੇ। ਤਾਂ ਤਕੜੇ ਹੋ ਜਾਓ, ਕੋਈ ਡਰਨ ਦੀ ਲੋੜ ਨਹੀਂ। ਅਸੀਂ ਵਿਆਜ ਦਿੰਦੇ ਆ ਯਾਰ, ਦਾਮੀ ਦਿੰਦੇ ਆ, ਸਾਨੂੰ ਆੜ੍ਹਤੀ ਦਾ ਕਾਹਦਾ ਡਰ ਹੈ? ਉਲਟਾ ਆੜ੍ਹਤੀ ਸਾਡੇ ਸਿਰ ਤੋਂ ਕਮਾਈ ਕਰਦਾ ਹੈ। ਤਾਂ ਬਿਲਕੁਲ ਕੋਈ ਡਰਨ ਦੀ ਲੋੜ ਨਹੀਂ। ਠੀਕ ਹੈ ਯਾਰ, ਕਿਹਨੇ ਪੈਸੇ ਨਹੀਂ ਦੇਣੇ? ਹਰੇਕ ਬੰਦੇ ਨੇ ਕਿਤੇ ਨਾ ਕਿਤੇ ਪੈਸੇ ਦੇਣੇ ਆ, ਠੀਕ ਹੈ। ਉਹ ਸਾਨੂੰ ਕੋਈ ਮੁਫਤੀ ਥੋੜ੍ਹੀ ਦਿੰਦੇ ਆ, ਸਾਡੇ ਤੋਂ ਵਿਆਜ ਲੈਂਦੇ ਆ। ਤਾਂ ਬਿਲਕੁਲ ਕੋਈ ਡਰਨ ਤੇ ਘਬਰਾਉਣ ਦੀ ਲੋੜ ਨਹੀਂ। ਜਿਹੜਾ ਰੇਟ ਤੁਹਾਨੂੰ ਸਹੀ ਲੱਗੇਗਾ, ਉਹ ਰੇਟ ਤੇ ਮਾਲ ਵੇਚਿਓ। ਬਿਲਕੁਲ ਕੋਈ ਤੁਹਾਨੂੰ ਦਬਾਉਂਦਾ ਹੈ ਜਾਂ ਇਸ ਵਾਸਤੇ ਤੁਹਾਨੂੰ ਕਹਿੰਦਾ ਵੀ ਧੱਕੇ ਨਾਲ ਵੀ ਮਾਲ ਦਿਓ, ਤਾਂ ਮੈਨੂੰ ਫੋਨ ਕਰ ਦਿਆ ਜੇ, ਮੈਂ ਮੌਜੂਦ ਰਵਾਂਗਾ ਜੀ। ਸੋ ਹੁਣ ਲਗਾਤਾਰ ਜਿੰਨੇ ਦਿਨ ਮੰਡੀ ਚੱਲੇਗੀ, ਜਿੰਨੇ ਦਿਨ ਮੰਡੀ ਚੱਲੇਗੀ, ਅਸੀਂ ਸਾਰੇ ਜਿੰਨੇ ਵੀ ਸਾਥੀ ਹਾਂ, ਰੋਜ਼ ਦੀ ਤਰ੍ਹਾਂ ਅਸੀਂ ਇੱਥੇ ਗੇੜਾ ਰੱਖਾਂਗੇ। ਵੇਖਦੇ ਹਾਂ ਇੱਥੇ ਫਿਰ ਕਿਹੜਾ ਲੁੱਟ ਕਰਦਾ ਕਿਸਾਨਾਂ ਦੀ। ਸੋ ਮੈਂ ਬੇਨਤੀ ਕਰਾਂਗਾ ਆਪਣੇ ਤਹਿਸੀਲਦਾਰ ਸਾਹਿਬ ਨੂੰ, ਉਹ ਆਪਣੀ ਗੱਲ ਰੱਖਣਗੇ। ਤਹਿਸੀਲਦਾਰ ਸਾਹਿਬ, ਸੈਕਟਰੀ ਸਾਹਿਬ ਰੱਖ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਧਾਨ ਜੀ ਨੇ ਦੋ ਦੱਸਿਆ, ਇਹ ਵੀ ਸਾਰੀ ਗੱਲ ਹੈ। ਬਾਕੀ ਇਹਨਾਂ ਦੀ ਕੱਲ੍ਹ 12 ਵਜੇ ਮੀਟਿੰਗ ਬੁਲਾਈ ਹੈ, ਉਹਦੇ ਸਾਰਾ ਫਾਈਨਲ ਕਰਕੇ ਤੇ ਉਵੇਂ ਜਿਵੇਂ ਰੇਟ ਇਹਨਾਂ ਨੇ ਕਿਹਾ ਉਵੇਂ ਹੀ ਮਿਲੇਗਾ ਤੁਹਾਨੂੰ। ਠੀਕ ਹੈ, ਦੂਜੀਆਂ ਮੰਡੀਆਂ ਦੇ ਬਰਾਬਰ ਮਿਲੇਗਾ ਫਾਜ਼ਿਲਕਾ ਜਲਾਲਾਬਾਦ।
ਇਸ ਸੰਬੰਧ ਵਿੱਚ ਕੱਲ੍ਹ ਮੀਟਿੰਗ ਵੀ ਰੱਖੀ ਹੈ ਆਪਣੇ ਆੜ੍ਹਤੀਆਂ ਨਾਲ, ਕੱਲ੍ਹ ਲਿਖਤੀ ਰੂਪ 'ਚ ਲਵਾਂਗੇ। ਮੈਂ ਵੇਖੋ, ਆਪਾਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡਣ ਵਾਲੇ। 5-6 ਸਾਲ ਹੋ ਗਿਆ ਲੋਕਾਂ ਦੀ ਲੜਾਈ ਲੜਦੇ ਫਿਰਦੇ ਆ ਤੇ ਪੂਰਾ ਤਜਰਬਾ ਤੇ ਐਕਸਪੀਰੀਅੰਸ ਆ ਗਿਆ। ਆਪਾਂ ਮਾਰ ਖਾਣ ਵਾਲੇ ਨਹੀਂ।
ਕਿਵੇਂ ਮੋੜੇਗਾ?
ਆਪਾਂ ਇੱਥੇ ਆ, ਕਿੱਥੇ ਜਾਣਾ? ਫਿਰ ਜੇ ਆਪਦੀ ਗੱਲ ਤੋਂ ਮੁੱਕਰਦੇ ਆ, ਆਪਦਾ ਨਾ ਵੱਡਾ ਰੋਹ ਕਿਸਾਨਾਂ ਦਾ ਝੱਲਣ ਲਈ ਤਿਆਰ ਹੋ ਜਾਣ।
ਮੈਂ ਵੀ ਉਵੇਂ ਕੱਢਾਂਗਾ, ਪਹਿਲਾਂ ਮੈਂ ਕੱਢ ਲੈਣਾ।
ਮੈਂ ਸਾਫ਼ ਤੇ ਸਪਸ਼ਟ ਇਹ ਗੱਲ ਕਹਿਣਾ, ਭਾਵੇਂ ਨਾ ਸੀਸ ਲਹਿੰਦਾ ਲਹਿ ਜਾਵੇ, ਜੇ ਸਾਡੇ ਨਾਲ ਤਕਰਾਰ ਕਿਸੇ ਤਰ੍ਹਾਂ ਦਾ ਕਰਨਗੇ, ਸਾਡੇ ਕਿਸਾਨਾਂ ਨਾਲ ਧੱਕਾ ਕਰਨਗੇ, ਸਾਡੇ ਕਿਸਾਨਾਂ ਦੀ ਲੁੱਟ ਕਰਨਗੇ, ਮੈਂ ਇਸ ਸਟੇਜ ਤੋਂ ਐਲਾਨ ਕਰਦਾ, ਫਿਰ ਭਾਵੇਂ ਸਿਰ ਤਾਂ ਲਹਿ ਜੇ, ਜੇਲ੍ਹਾਂ 'ਚ ਸੱਟ ਦੇਣ, ਪਰਚੇ ਪਵਾ ਦੇਣ, ਫਿਰ ਇਹਨਾਂ ਦੇ ਸ਼ੈਲਰਾਂ ਦੇ ਵਿੱਚ ਵੀ ਮਾਲ ਨਹੀਂ ਜਾਣ ਦਿੰਦੇ। ਇਹ ਤੁਹਾਡੇ ਨਾਲ ਮੇਰਾ ਵਾਅਦਾ ਹੋ ਗਿਆ।
ਸਾਥੀਓ, ਸਾਥੀ ਬੋਲਣਗੇ। ਇੱਕ ਦੋ ਨਾਅਰੇ ਆਪਾਂ ਲਾਵਣੇ ਨੇ, ਗੂੰਜ ਆਵੇ, ਸਾਡੇ ਏਕਤੇ ਦਾ ਕੋਈ ਪਤਾ ਚੱਲੇ।
ਛੁੱਟੀ ਅਸੀਂ ਤਾਂ 3 ਵਜੇ ਲੰਘ ਜਾਣਾ।
ਕੱਲ ਦੀ ਮੀਟਿੰਗ ਰੱਖੀ ਇਸ ਵਾਸਤੇ ਹੀ, ਉਹਦੇ 'ਚ ਆੜ੍ਹਤੀਆਂ ਦੇ ਵੀ ਸਾਰੇ ਨੁਮਾਇੰਦੇ ਹੋਣਗੇ, ਸ਼ੈਲਰਾਂ ਵਾਲੇ ਵੀ ਹੋਣਗੇ, ਪ੍ਰਸ਼ਾਸਨ ਦੇ ਵੀ
ਖੱਡ ਫਸੇ ਆ, ਰਾਤੀ 9 ਵਜੇ ਨਿਕਲੇ। ਹੈਲੋ। ਬਸ ਧਰਨਾ ਖੁੱਲ੍ਹਾ ਹੈ, ਮੈਂ ਚੱਲੀ।
ਸਾਥੀਓ, ਇੱਕ ਨਿੱਕੇ ਦੋ ਨਾਅਰੇ। ਸਾਥੀਓ, ਸਮਾਪਤੀ ਕਰਨੀ ਹੈ, ਇਹ ਜਿਹੜੀਆਂ ਗੱਲਾਂ ਆਪਾਂ ਬੜਾ ਬਰੀਕੀ ਨਾਲ ਸੋਚਾਂਗੇ। ਇੱਕ ਦੋ ਨਾਅਰੇ ਲਾਣੇ, ਗੂੰਜ ਆਵੇ। ਕਿਸਾਨ ਮਜ਼ਦੂਰ, ਕਿਸਾਨ ਮਜ਼ਦੂਰ ਜਿੰਦਾਬਾਦ। ਤੋ ਸਾਥੀਓ, ਇਹ ਜਿਹੜੀਆਂ ਆਹ ਗੱਲਾਂ ਨਾ, ਇਹ ਆਪਾਂ ਇੱਥੋਂ ਇੱਥੇ ਤੋਂ ਫੜ ਲੈਣਾ। ਤਾਂ ਏਕਤਾ ਰੱਖੋ, ਏਕਤਾ ਰੱਖੋ। ਸਾਰੀ ਮਾਰਕੀਟ ਤੁਹਾਡੇ ਨਾਲ ਖੜੀ ਹੈ। ਜੇ ਅੱਜ ਕਿਸਾਨ ਮਰਿਆ ਤਾਂ ਮਾਰਕੀਟ ਵੀ ਮਰ ਜਾਣੀ।
ਸਾਥੀਆਂ ਨੂੰ ਬੇਨਤੀ ਹੈ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੇਰਾ ਸਿਰ ਝੁਕਦਾ ਹੈ ਜਿਹੜਾ ਤੁਸੀਂ ਇੰਨਾ ਸਮਾਂ ਕੱਢ ਕੇ ਇੱਥੇ ਆਪਦੇ ਹੱਕਾਂ ਦੀ ਖਾਤਰ ਆਏ ਹੋ।